ਹਾਂਜੀ, ਸ਼ਾਮ ਦੇ ਵੱਜ ਚੁੱਕੇ ਨੇ ਜੀ ਚਾਰ ਤੇ ਆਪਾਂ ਹੋਏ ਆ ਅੱਜ ਫੇਰ ਇੱਕ ਵਾਰੀ ਲਾਈਵ। ਸਾਡੀ ਕੋਸ਼ਿਸ਼ ਹੈ ਵੀ ਆਪਾਂ ਸੰਡੇ ਦੇ ਸੰਡੇ ਚਾਰ ਵਜੇ ਲਾਈਵ ਹੋ ਕੇ ਜਿਹੜੀਆਂ ਸਾਡੀਆਂ ਭੈਣਾਂ ਸਿਲਾਈ ਕਰਦੀਆਂ ਨੇ, ਉਹਨਾਂ ਦੇ ਕੁਝ ਡਾਊਟਸ ਜਿਹੜੇ ਹੁੰਦੇ ਨੇ, ਉਹਨਾਂ ਨੂੰ ਅਸੀਂ ਜਿਹੜੇ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਜਿਵੇਂ ਜਿਵੇਂ ਭੈਣਾਂ ਆਪਣੀਆਂ ਨਾਲ ਸਾਡੇ ਜੁੜਨਗੀਆਂ ਤੇ ਆਪਾਂ ਜਿਹੜਾ ਵੀ ਕੋਈ ਉਹਨਾਂ ਦਾ ਸਵਾਲ ਹੋਊਗਾ, ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਵਾਲ ਹੁੰਦੇ ਨੇ ਸਾਡੀਆਂ ਭੈਣਾਂ ਦੇ, ਜਿਵੇਂ ਜਿਹੜਾ ਸ਼ਰਟ ਹੈ ਉਹਦਾ ਤੀਰਾ ਕਿਉਂ ਡਿੱਗਦਾ ਆ, ਉਹਦਾ ਕੀ ਕਾਰਨ ਹੈ, ਜਿਹੜਾ ਆਪਣਾ ਫਿਟਿੰਗ ਵਗੈਰਾ ਲਾਉਂਦੇ ਆ ਉਹਦਾ ਲਾਉਣ ਦਾ ਮਤਲਬ ਕੀ ਸਟਾ ਮਤਲਬ ਕੀ ਤਰੀਕਾ ਕੀ ਹੈ, ਹਨਾ, ਸਾਰਿਆਂ ਦੇ, ਕਿਉਂਕਿ ਅੱਗਾ ਅਲੱਗ-ਅਲੱਗ ਜਿਹੜੇ ਤਰੀਕੇ ਹਨਾ ਉਹ ਹੁੰਦੇ ਨੇ। ਤੇ ਸਲਵਾਰ ਜਿਹੜੀ ਬਣਦੀ ਹੈ, ਬਿਨਾਂ ਗੋਡੇ ਦੇ ਸਲਵਾਰ ਕਿਵੇਂ ਬਣਦੀ ਹੈ, ਜਾਂ ਕਢਾਈ ਵਾਲੀ ਸਲਵਾਰ ਜਿਹੜੀ ਹੈ ਕਿਵੇਂ ਕੱਟੀ ਜਾਂਦੀ ਹੈ। ਸੋ ਕਈ ਤਰ੍ਹਾਂ ਦੇ ਜਿਹੜੇ ਸਵਾਲ ਆਪਣੇ ਭੈਣਾਂ ਦੇ ਹੁੰਦੇ ਨੇ। ਪਲਾਜ਼ੋ ਵਗੈਰਾ ਜਿਵੇਂ ਅਸੀਂ ਕੱਟਦੇ ਹਾਂ ਜਾਂ ਫਰੋਕ ਵਗੈਰਾ ਕੱਟਦੇ ਹਾਂ, ਘਰਾਂ ਦੇ ਵਿੱਚ ਬੱਚਿਆਂ ਦੀ ਫਰੋਕ ਕੱਟੀ ਜਾਂਦੀ ਹੈ, ਹਨਾ। ਮੋਸਟਲੀ ਮੇਰੇ ਕੋਲ ਪਹਿਲਾਂ ਵੀ ਇਹ ਸਵਾਲ ਆਉਂਦਾ ਹੁੰਦਾ ਸੀਗਾ ਕਿ ਜਦੋਂ ਅਸੀਂ ਬੱਚੇ ਦੀ ਸਲਵਾਰ ਆਹ ਫਰੋਕ ਜਿਹੜੀ ਆ ਉਹ ਕਟਿੰਗ ਕਰਦੇ ਆ, ਉਹਦੇ ਵਿੱਚ ਜਿਹੜਾ ਬੱਚਿਆਂ ਦਾ ਗਲਾ ਪਾਉਣੇ ਆ, ਉਹਦੇ ਵਿੱਚ ਜੇ ਤਾਂ ਆਪਾਂ ਤੀਰਾ ਜਿਹੜਾ ਆ, ਗਲਾ ਜਿਹੜਾ ਵੱਡਾ ਰੱਖਦੇ ਆ ਤਾਂ ਜਿਹੜਾ ਤੀਰਾ ਆ ਉਹ ਗਿਰਦਾ ਆ, ਤੇ ਜੇ ਆਪਾਂ ਗਲਾ ਛੋਟਾ ਰੱਖਦੇ ਆ ਤਾਂ ਕਈ ਵਾਰ ਜਿਹੜੀ ਬੱਚਿਆਂ ਦੀ ਫਰੋਕ ਹੈ ਉਹਨੂੰ ਪਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਹਨਾ। ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰੂੰਗੀ ਕਿ ਦੋ ਚੀਜ਼ਾਂ ਹੁੰਦੀਆਂ ਉਹਦੇ ਵਿੱਚ। ਜੇ ਤਾਂ ਆਪਾਂ ਸ਼ਰਟ ਬਣਾ ਰਹੇ ਹਾਂ ਤਾਂ ਸ਼ਰਟ ਦੇ ਪਿੱਛੇ ਇੱਕ ਤਾਂ ਆਪਾਂ ਜਿੱਪ ਲਾ ਸਕਦੇ ਹੁੰਦੇ ਹਾਂ, ਜਿਵੇਂ ਆਪਣਾ ਪਿਛਲਾ ਗਲਾ ਹੁੰਦਾ ਆ, ਉਹਦੇ ਪਿੱਛੇ ਬੱਚੇ ਦੀ ਸ਼ਰਟ ਦੇ ਪਿੱਛੇ ਤੁਸੀਂ ਜਿਹੜੀ ਆ ਜਾਂ ਤਾਂ ਜਿੱਪ ਲਾ ਦਿਓ ਤੇ ਜਾਂ ਫਿਰ ਇੱਕ ਲੁੱਪੀ ਲੱਗਦੀ ਹੁੰਦੀ ਆ। ਜਿਵੇਂ ਆਪਾਂ ਜਿਸ ਤਰੀਕੇ ਨਾਲ ਆਪਾਂ ਜਿੱਪ ਲਾਉਣੇ ਆ, ਉਸੇ ਤਰੀਕੇ ਨਾਲ ਇੰਨਾ ਕੁ ਟੱਕ ਲਾ ਕੇ ਪਿੱਛੇ ਤਾਂ ਇੱਕ ਲੀਰ ਲਾ ਕੇ ਤੇ ਉਹ ਲੀਰ ਨੂੰ ਅੰਦਰ ਫੋਲਡ ਕਰਕੇ ਤਾਂ ਉਹਦੇ ਉੱਪਰ ਗਲੇ ਦੇ ਪਿੱਛੇ ਸੇਮ ਗੁਲਾਈ ਪਾ ਕੇ, ਜਿਵੇਂ ਵੈਸੇ ਤਾਂ ਆਪਾਂ ਕਹਿੰਦੇ ਵੀ ਆਪਾਂ ਚਾਰ ਇੰਚ ਦਾ ਗਲਾ ਕੱਟੀਏ ਜਾਂ ਪੰਜ ਇੰਚ ਦਾ ਕੱਟੀਏ, ਕਿਉਂਕਿ ਬੱਚੇ ਦਾ ਜਿਹੜਾ ਸਿਰ ਆ ਉਹ ਪੈ ਜਾਵੇ, ਹਨਾ। ਤੇ ਪਰ ਬੱਚੇ ਦਾ ਗਲਾ ਹੁੰਦਾ ਆ ਛੋਟਾ, ਤੀਰਾ ਵੀ ਜਿਹੜਾ ਹੁੰਦਾ ਆ ਘੱਟ ਹੁੰਦਾ ਆ, ਤੇ ਉਹ ਫਿਰ ਜਿਹੜਾ ਆ ਹਨਾ ਉਹ ਗਿਰਦਾ ਆ। ਸੋ ਉਹਦੇ ਲਈ ਜਿਹੜੀ ਪਿੱਛੇ ਆ ਲੁੱਪੀ ਲੱਗ ਜਾਂਦੀ ਹੁੰਦੀ ਆ। ਜਦੋਂ ਆਪਾਂ ਕੋਈ ਫਰੋਕ ਵਗੈਰਾ ਜਾਂ ਕੋਈ ਬਣਾਵਾਂਗੇ ਤਾਂ ਉਹਦੀ ਤੁਹਾਨੂੰ ਜਿਹੜੀ ਆ ਵੀਡੀਓ ਦੱਸਾਂਗੇ। ਇੱਕ ਜਿਹੜਾ ਆਪਣੇ ਵੀਵਰਸ ਨੇ ਉਹ ਆਪਣੇ ਨਾਲ ਜਿਹੜੇ ਨੇ ਉਹ ਜੁੜ ਚੁੱਕੇ ਨੇ, ਉਹ ਸਾਡੀ ਵੀਡੀਓ ਨੂੰ ਦੇਖ ਰਹੇ ਨੇ। ਸੋ ਲਗਾਤਾਰ ਜਿਵੇਂ ਹੀ ਆਪਣੇ ਨਾਲ ਭੈਣਾਂ ਜੁੜਨਗੀਆਂ, ਉਹਨਾਂ ਦੇ ਕੁਝ ਸਵਾਲ ਹੋਣਗੇ, ਕਿਉਂਕਿ ਅਸੀਂ ਸ਼ਾਮੀ ਜਿਹੜੀ ਸੀ ਵੱਡੀ ਵੀਡੀਓ ਪਾਈ ਸੀਗੀ, ਸ਼ਾਮੀ ਵੀ, ਕੱਲ ਸਵੇਰ ਵੀ ਪਾਈ ਸੀਗੀ, ਸ਼ਾਰਟਸ ਵੀ ਪਾਇਆ ਸੀਗਾ ਕਿ ਆਪਾਂ ਸ਼ਾਮੀ ਚਾਰ ਵਜੇ ਭੈਣਾਂ ਦੇ ਜਿਹੜੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਵੇਂ ਜਿਵੇਂ ਆਪਣੇ ਨਾਲ ਕੋਈ ਜੁੜਦਾ ਜਾਂਦਾ ਆ, ਆਪਾਂ ਉਹਨਾਂ ਦੇ ਕੋਈ ਸਵਾਲ ਹੋਣਗੇ ਤਾਂ ਆਪਾਂ ਜ਼ਰੂਰ ਉਹਦਾ ਸਹਿਯੋਗ ਜਿਹੜਾ ਉਹਨਾਂ ਦੇ ਨਾਲ ਕਰਾਂਗੇ, ਜ਼ਰੂਰ ਉਹਨਾਂ ਦਾ ਜਿਹੜਾ ਜਵਾਬ ਹੈ ਉਹ ਦਵਾਂਗੇ। ਸੋ ਆਪਣੇ ਆਪਣੇ ਜਿਵੇਂ ਨਾਮ ਆਈ ਜਾਣਗੇ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਜਿਹੜੇ ਜਿਹੜੇ ਆਉਂਦੇ ਨੇ ਉਹ ਆਪਾਂ ਨੂੰ ਜਿਹੜਾ ਹੈਗਾ ਆ ਕੋਈ ਰਿਸਪੌਂਸ ਜਿਹੜਾ ਹੈ ਲਿਖ ਕੇ ਦੇਣਗੇ ਤਾਂ ਤਾਂ ਹੀ ਆਪਾਂ ਅੱਗੇ ਜਿਹੜਾ ਆ ਹਨਾ ਉਹ ਚੱਲ ਪਵਾਂਗੇ। ਅੱਠ ਜਾਣੇ ਆਪਣੇ ਨਾਲ ਇਸ ਟਾਈਮ ਜਿਹੜੇ ਨੇ ਉਹ ਲਾਈਵ ਹੋ ਚੁੱਕੇ ਨੇ, ਕਿਉਂਕਿ ਸ਼ਾਇਦ ਅਸੀਂ ਕੱਲ ਵੀ ਹੋਏ ਸੀਗੇ, ਤਾਂ ਕਰਕੇ ਜਿਹੜੇ ਆਪਣੇ ਨਾਲ ਲੋਕ ਨੇ ਉਹ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਜਿਹੜੀ ਬਣਾ ਰਹੀ ਸੀ ਸ਼ਰਟ, ਜਿਵੇਂ ਜਿਵੇਂ ਕੋਈ ਆਪਾਂ ਨੂੰ ਸਵਾਲ ਆਉਂਦਾ ਤਾਂ ਆਪਾਂ ਉਹਦਾ ਜਿਹੜਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ। ਹੱਥ 'ਚ ਮੇਰੇ ਇਸ ਟਾਈਮ ਇੱਕ ਸ਼ਰਟ ਹੀ ਹੈਗੀ ਆ, ਇਹਦੇ ਨਾਲ ਹੀ ਆਪਾਂ ਜਿਹੜੀ ਰਿਲੇਟਡ ਹੈ ਕੋਈ ਗੱਲ ਕਰ ਸਕਦੇ ਹਾਂ। ਤੀਰਾ ਜਿਹੜਾ ਇੱਕ ਮੇਨ ਚੀਜ਼ ਹੁੰਦੀ ਹੈ, ਕਈ ਵਾਰੀ ਆਪਾਂ ਨੂੰ ਇਹ ਡਾਊਟ ਹੁੰਦਾ ਹੈ ਕਿ ਜੇ ਆਪਣਾ ਇਹ ਵਾਲਾ ਤੀਰਾ ਜਿਹੜਾ ਆ, ਸਰੀਰ ਭਾਰਾ ਆ, ਤਾਂ ਕੀ ਉਹਦਾ ਜਿਹੜਾ ਤੀਰਾ ਆ ਉਹ ਵੀ ਇਸ ਜਗ੍ਹਾ ਤੋਂ ਵੱਧ ਰੱਖਿਆ ਜਾਊਗਾ? ਮੈਨੂੰ ਲੱਗਦਾ ਕਿ ਨਹੀਂ, ਕਿਉਂਕਿ ਜਿੰਨੇ ਵੀ ਅਸੀਂ ਹੁਣ ਸੂਟ ਬਣਾਉਂਦੇ ਆ ਬੁਟੀਕ ਦੇ ਉੱਪਰ, ਉਹਦੇ ਵਿੱਚ ਅਸੀਂ ਜਿਹੜਾ ਤੀਰਾ ਆ ਇਸ ਜਗ੍ਹਾ ਤੋਂ ਜਦੋਂ ਅਸੀਂ ਛਾਤੀ ਜਿਵੇਂ ਆਪਣੇ ਕੋਲੇ ਹੈਗੀ ਆ ਸਾਢੇ ਕੁ ਵੀਹ ਇੰਚ ਛਾਤੀ, ਆਪਣੇ ਹੱਥ ਦੇ ਵਿੱਚ ਇਹ ਫੜੀ ਹੋਈ ਜਿਹੜਾ ਸਾਈਜ਼ ਆ ਸਾਢੇ ਕੁ ਵੀਹ ਇੰਚ, ਆਪਾਂ ਤੁਹਾਨੂੰ ਦਿਖਾ ਦਿੰਨੇ ਚੌਰਸ ਜਿਹਾ ਇਹਦਾ ਅਸੀਂ ਗਲਾ ਜਿਹੜਾ ਬਣਾਇਆ ਹੋਇਆ ਆ। ਤੇ ਇਹਦੇ ਨਾਲ ਜਿਹੜਾ ਆ ਜਿਹੜੀ ਫਿਟਿੰਗ ਹੈ ਉਹ ਸਾਢੇ ਕੁ ਵੀਹ ਇੰਚ ਜਿਹੜੀ ਆਪਣੀ ਹਨਾ ਹੈਗੀ ਹੈ। ਹੁਣ ਸਾਢੇ ਵੀਹ ਇੰਚ ਦੇ ਵਿੱਚ ਜਿਹੜੀਆਂ ਪਲੇਟਾਂ ਪੈਣੀਆਂ ਨੇ ਉਹ ਅਸੀਂ ਪਾਈਆਂ ਹੋਈਆਂ ਨੇ ਬਾਰਾਂ ਦੇ ਉੱਤੇ, ਠੀਕ ਹੈ। ਬਾਰਾਂ ਦੇ ਉੱਤੇ ਪਲੇਟਾਂ ਦਾ ਜਿਹੜਾ ਨਿਸ਼ਾਨ ਲਾਇਆ ਹੋਇਆ ਆ, ਜਿਹੜੀ ਲੰਬਾਈ ਇਹਦੀ ਆ ਪਲੇਟਾਂ ਦੀ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਚੌੜੀ ਪਲੇਟ ਪਾਈ ਹੋਈ ਹੈ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਜਿਹੜੀ ਚੌੜੀ ਪਲੇਟ ਪਾਈ ਹੋਈ ਹੈ ਇਹ ਅਸੀਂ ਸਾਢੇ ਤਿੰਨ ਤੇ ਪਾਈ ਹੈ, ਸੱਤ ਦਾ ਇਹਦਾ ਡਿਸਟੈਂਸ ਆ। ਕਈ ਵਾਰੀ ਭੈਣਾਂ ਇਹ ਸਵਾਲ ਕਰ ਲੈਂਦੀਆਂ ਨੇ ਕਿ ਜੇ ਸਾਈਜ਼ ਭਾਰਾ ਹੈ ਤਾਂ ਉਹਦੇ ਤੇ ਕਿੰਨੀ ਜਿਹੜੀ ਪਲੇਟ ਆ ਉਹ ਪੈਂਦੀ। ਜਿਵੇਂ ਜਿਵੇਂ ਭੈਣੋਂ ਆਪਣਾ ਸਾਈਜ਼ ਵੱਧਦਾ ਜਾਂਦਾ ਆ, ਉਹਨੂੰ ਆਪਣਾ ਸਾਈਜ਼ ਨੂੰ ਜਿਹੜੀ ਪਲੇਟ ਹੁੰਦੀ ਉਹਦਾ ਵੀ ਜਿਹੜਾ ਵੱਧਦਾ ਜਾਂਦਾ। ਜਿਵੇਂ ਹੁਣ ਅਸੀਂ ਪੱਚੀ ਜਾਂ ਛੱਬੀ ਇੰਚ ਛਾਤੀ ਲਾਉਣੇ ਆ ਤਾਂ ਉਹਦੇ ਵਿੱਚ ਅਸੀਂ ਫਿਰ ਜਿਹੜੀ ਪਲੇਟ ਹੈ ਉਹ ਸਾਡੀ ਤਕਰੀਬਨ ਤਕਰੀਬਨ ਚਾਰ ਇੰਚ ਦਾ ਡਿਸਟੈਂਸ ਚਲੇ ਜਾਂਦਾ, ਅੱਠ ਇੰਚ ਜਿਹੜਾ ਹੈ ਉਹ ਹੋ ਜਾਂਦਾ ਹੈ ਹਨਾ ਵਿਚਾਲਿਓਂ ਜਿਹੜਾ ਪਲੇਟ ਆਪਾਂ ਪਾਉਣੇ ਆ ਹਨਾ। ਤੇ ਸਾਈਡ ਵਾਲੀ ਜਿਹੜੀ ਆ ਅਸੀਂ ਕੱਪ ਬਣਾਉਣਾ ਹੁੰਦਾ ਆ, ਉਹਦੇ ਵਿੱਚ ਅਸੀਂ ਜਿਹੜੀ ਪਲੇਟ ਪਾਉਣੇ ਆ ਇਹ ਵਾਲੀ ਢਾਈ ਢਾਈ ਇੰਚ ਦਾ ਜਿਹੜਾ ਡਿਸਟੈਂਸ ਆ ਇਹ ਪਾਇਆ ਹੋਇਆ ਆ। ਤੇ ਇੱਕ ਗੱਲ ਹੋਰ ਕਿ ਜਿਵੇਂ ਅਸੀਂ ਇਧਰੋਂ ਆਪਾਂ ਦੇਖ ਰਹੇ ਆ ਕਿ ਜਿਹੜੀ ਇਹ ਜਗ੍ਹਾ ਤੇ ਸਿਲਾਈ ਆ, ਜਿਵੇਂ ਭਾਰੀ ਆਪਣੀ ਸਿਲਾਈ ਹੁੰਦੀ ਆ, ਜਿਵੇਂ ਮੈਂ ਸਾਢੇ ਕੁ ਵੀਹ ਇੰਚ ਛਾਤੀ ਦੀ ਗੱਲ ਕਰ ਰਹੀ ਹਾਂ, ਉਹਦੇ ਵਿੱਚ ਆਪਣੀ ਜਿਹੜੀ ਇਹ ਇਸ ਜਗ੍ਹਾ ਤੋਂ ਡਿਸਟੈਂਸ ਆ, ਇਹ ਸੱਤ ਇੰਚ ਜਿਹੜਾ ਆਪਣਾ ਹੋਣਾ ਚਾਹੀਦਾ ਆ। ਆਪਾਂ ਇਹਨੂੰ ਉੱਪਰ ਨਹੀਂ ਲੈ ਕੇ ਜਾ ਸਕਦੇ। ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਆਪਣਾ ਮਤਲਬ ਸਾਈਜ਼ ਆਪਾਂ ਹੈਗਾ ਆ, ਉਹ ਜਿਹੜਾ ਹਿੱਲ ਜਾਂਦਾ ਹੈ, ਮਤਲਬ ਉਹ ਸਹੀ ਫਿਟਿੰਗ ਨਹੀਂ ਆਉਂਦੀ, ਉੱਪਰ ਚਲੇ ਜਾਂਦਾ ਆ। ਤਾਂ ਕਮਰ ਦੇ ਵਿੱਚ ਜਿਹੜੀ ਆ ਇਹ ਨਾਲ ਵਾਲੀ ਜਿਹੜੀ ਪਲੇਟ ਆ, ਇਹਦਾ ਜਿਹੜਾ ਆ ਉਹ ਪਲੇਟ ਇਹ ਕਮਰ ਦੇ ਵਿੱਚ ਜਿਹੜੀ ਆ ਹਨਾ ਉਹ ਚਲੀ ਜਾਊਗੀ। ਤੇ ਜਿਹੜਾ ਇਸ ਜਗ੍ਹਾ ਤੋਂ ਬਚਦਾ ਆ, ਉਹ ਸੱਤ ਇੰਚ ਜਿਹੜਾ ਡਿਸਟੈਂਸ ਬਚ ਜਾਂਦਾ ਹੈ। ਹੁਣ ਸਪੋਜ਼ ਕਰੋ ਕਿ ਕਿਸੇ ਦੀ ਜਿਹੜੀ ਛਾਤੀ ਦਾ ਨਿਸ਼ਾਨ ਹੈ ਉਹ ਸੋਲਾਂ ਇੰਚ ਹੈ, ਤਾਂ ਫਿਰ ਇਸ ਜਗ੍ਹਾ ਤੋਂ ਜਦੋਂ ਆਪਾਂ ਲਾਵਾਂਗੇ, ਕਿਉਂਕਿ ਪਲੇਟ ਉੱਪਰ ਚਲੇ ਜਾਊਗੀ ਸਾਢੇ ਕੁ ਦਸ ਇੰਚ ਦੇ ਉੱਪਰ, ਤਾਂ ਫਿਰ ਉਹ ਜਿਹੜਾ ਕਮਰ ਦਾ ਨਿਸ਼ਾਨ ਹੋਊਗਾ ਇਹ ਉੱਪਰ ਚਲੇ ਜਾਊਗਾ, ਇੱਥੋਂ ਸਾਢੇ ਕੁ ਪੰਜ ਇੰਚ ਜਿਹੜਾ ਆਪਣਾ ਹਨਾ ਬਚਦਾ ਆ। ਘੱਟੋ ਘੱਟ ਦਸ ਜਾਣੇ ਜਿਹੜੇ ਆਪਣੇ ਨਾਲ ਨੇ ਉਹ ਜੁੜ ਚੁੱਕੇ ਨੇ, ਪਰ ਸਵਾਲ ਜਿਹੜਾ ਮੈਨੂੰ ਲੱਗਦਾ ਹਜੇ ਕੋਈ ਆਪਣੇ ਨਾਲ ਨਹੀਂ ਜੁੜਿਆ ਹੋਇਆ। ਹੋ ਸਕਦਾ ਭੈਣਾਂ ਜੀਆਂ ਨੇ ਉਹ ਆਪਣੇ ਨਾਲ ਹਜੇ ਜ਼ਿਆਦਾ ਨਹੀਂ ਜੁੜ ਰਹੀਆਂ ਗੀਆਂ, ਤੇ ਜਿਵੇਂ ਜਿਵੇਂ ਉਹ ਜੁੜਨਗੀਆਂ ਤੇ ਆਪਾਂ ਉਹਨਾਂ ਦਾ ਕੋਈ ਸਵਾਲ ਹੋਊਗਾ ਉਹਦਾ ਜਵਾਬ ਦੇਣ ਦੀ ਹਨਾ ਕੋਸ਼ਿਸ਼ ਕਰਾਂਗੇ। ਸੋ ਅੱਜ ਇੱਕ ਤਾਂ ਅਸੀਂ ਸ਼ਰਟਾਂ ਬਣਾ ਰਹੇ ਸੀਗੇ, ਇੱਕ ਤੋਂ ਇਹ ਸ਼ਰਟ ਮੈਂ ਬਣਾ ਰਹੀ ਸੀਗੀ। ਬਾਰਾਂ ਜਾਣੇ ਆਪਣੇ ਨਾਲ ਜਿਹੜੇ ਨੇ ਜੁੜ ਚੁੱਕੇ ਨੇ। ਤੇ ਸ਼ਰਟ ਦੇ ਵਿੱਚ ਡਿਜ਼ਾਈਨ ਜਿਹੜਾ ਇਹਦਾ ਆਪਾਂ ਚੌਰਸ ਗਲੇ ਦਾ ਬਣਾਇਆ ਸੀਗਾ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਤੇ ਇਹ ਚੀਜ਼ ਦੇ ਉੱਤੇ ਆਪਾਂ ਮੇਨ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਵੀ ਇੱਕ ਤਾਂ ਜਿਹੜਾ ਮੋਢਾ ਆ, ਇਹ ਆਪਾਂ ਜਿਹੜੀ ਸ਼ੇਪ ਆ ਇਹ ਬੜੀ ਪਰਫੈਕਟ ਸਾਡੀ ਹਨਾ ਉਹ ਹੋਣੀ ਚਾਹੀਦੀ ਹੈ। ਤੇ ਇਸ ਜਗ੍ਹਾ ਤੋਂ ਜਿਹੜਾ ਇਹ ਬਚਦਾ ਆ, ਇਹ ਵੀ ਸਾਢੇ ਤਿੰਨ ਇੰਚ ਦੇ ਤਕਰੀਬ ਆਪਣਾ ਬਚਦਾ ਆ। ਤੇ ਬਾਕੀ ਜਿਹੜਾ ਆ ਚਾਕ ਵਗੈਰਾ ਆਪਾਂ ਜਿੱਥੇ ਰੱਖਦੇ ਆ, ਕਮਰ ਜਿਹੜੀ ਆ ਹੁਣ ਜੇ ਆਪਾਂ ਦੇਖੀਏ ਭਾਰੀ ਸਾਈਜ਼ ਆ ਜਾਂਦਾ ਤਾਂ ਕਮਰ ਦਾ ਜਿਹੜਾ ਨਿਸ਼ਾਨ ਆ ਉਹ ਵੀ ਮੈਨੂੰ ਲੱਗਦਾ ਕਿ ਵੱਧਦਾ ਜਾਂਦਾ ਆ ਹਨਾ। ਕਮਰ ਦੇ ਨਿਸ਼ਾਨ ਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਵੀ ਸਤਾਰਾਂ ਇੰਚ ਛਾਤੀ ਹੈ, ਤਾਂ ਉਹਦੇ ਵਿੱਚ ਕਮਰ ਦਾ ਜਿਹੜਾ ਨਿਸ਼ਾਨ ਹੈ ਉਹ ਆਪਣਾ ਜਿਵੇਂ ਆਪਾਂ ਸਤਾਰਾਂ ਇੰਚ ਆਪਾਂ ਛਾਤੀ ਇਸ ਜਗ੍ਹਾ ਤੋਂ ਉੱਤੋਂ ਹਨਾ ਲਾ ਰਹੇ ਹਾਂ, ਤਾਂ ਜਦੋਂ ਅਸੀਂ ਪਲੇਟ ਪਾਵਾਂਗੇ ਤਾਂ ਫਿਰ ਉਹ ਜਿਹੜੀ ਪਲੇਟ ਆ ਘੱਟ ਪਊਗੀ। ਉੱਪਰੋਂ ਜਿਵੇਂ ਅਸੀਂ ਲਿਆਵਾਂਗੇ ਤਾਂ ਸਾਢੇ ਕੁ ਦਸ ਇੰਚ ਦੇ ਜਿਹੜੀ ਉਹ ਆਪਣੀ ਪਲੇਟ ਹੈ ਹਨਾ ਉਹ ਪੈ ਜਾਊਗੀ। ਤੇ ਜੇਕਰ ਜਿਵੇਂ ਜਿਵੇਂ ਆਪਣਾ ਜਿਹੜਾ ਸਾਈਜ਼ ਹੈ ਉਹ ਵੱਧਦਾ ਜਾਂਦਾ ਹੈ ਤਾਂ ਉਵੇਂ ਉਵੇਂ ਜਿਹੜੇ ਸਾਡੇ ਸਾਰੇ ਨਿਸ਼ਾਨ ਹੈ ਹਨਾ ਉਹ ਵੱਧਦੇ ਜਾਂਦੇ ਨੇ। ਸੋ ਜਿੰਨਾ ਹੀ ਭੈਣਾਂ ਦੇ ਕੋਈ ਸਵਾਲ ਹੁੰਦੇ ਨੇ ਤਾਂ ਉਹ ਸਾਡੇ ਨਾਲ ਜਿਹੜੀ ਹੈ ਉਹ ਗੱਲ ਕਰ ਸਕਦੇ ਨੇ। ਲਾਈਵ ਹੋ ਕੇ ਕੋਈ ਸਵਾਲ ਦਾ ਜਿਹੜਾ ਉਹਨਾਂ ਨੂੰ ਨਹੀਂ ਉਹਨਾਂ ਨੂੰ ਪਤਾ ਲੱਗਦਾ, ਕੋਈ ਚੀਜ਼ ਬਣਾਉਂਦੇ ਨੇ ਘਰ ਦੇ ਵਿੱਚ, ਤਾਂ ਉਹ ਸਾਡੇ ਨਾਲ ਜਿਹੜਾ ਆ ਕੰਟੈਕਟ ਕਰ ਸਕਦੇ ਨੇ ਇਸ ਤਰੀਕੇ ਦੇ।
ਅਸੀਂ ਹੁਣ ਲਾਈਵ ਬੈਠੇ ਹੋਏ ਹਾਂ। ਸੋ ਮੈਂ ਪਹਿਲਾਂ ਵੀ ਵੀਡੀਓ ਜਿਹੜੀਆਂ ਉਹ ਪਾ ਚੁੱਕੀ ਹੋਈ ਹਾਂ ਕਿ ਆਪਾਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਕਾਫੀ ਦਿਨਾਂ ਤੋਂ ਮੇਰੇ ਮਨ ਦੇ ਵਿੱਚ ਇਹ ਸੀਗਾ ਕਿ ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਭੈਣਾਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਸਵਾਲ ਇਹ ਹੁੰਦੇ ਨੇ, ਸਿਲਾਈ ਅਸੀਂ ਸਿੱਖਦੇ ਹਾਂ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਿਲਾਈ ਕਰੀਏ, ਹਨਾ, ਪਰ ਕੁਝ ਡਾਊਟਸ ਹੁੰਦੇ ਨੇ ਜਦੋਂ ਅਸੀਂ ਕਟਿੰਗ ਕਰਦੇ ਹਾਂ। ਮੋਸਟਲੀ ਮੇਰੇ ਕੋਲ ਬੱਚੇ ਆਉਂਦੇ ਨੇ, ਉਹ ਕਹਿ ਦਿੰਦੇ ਨੇ ਕਿ ਅਸੀਂ ਜਿਹੜੀ ਹੈ ਸਿਲਾਈ ਜਾਣਦੇ ਹਾਂ, ਪਰ ਟੈਕਨੀਕਲੀ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਉਦੋਂ ਸਾਨੂੰ ਪਤਾ ਲੱਗਦਾ ਹੈ ਕਿ ਕਿੰਨੀਆਂ ਜਿਹੜੀਆਂ ਬਰੀਕੀਆਂ ਹੁੰਦੀਆਂ ਨੇ ਸਿਲਾਈ ਦੇ ਵਿੱਚ। ਤੇ ਉਦੋਂ ਸਾਡੀਆਂ ਜਿਹੜੀਆਂ ਉਹ ਬਰੀਕੀਆਂ ਨੇ ਉਹਨੂੰ ਕਲੀਅਰ ਕਰਨ ਵਾਸਤੇ, ਉਹ ਡਾਊਟਸ ਨੂੰ ਕਲੀਅਰ ਕਰਨ ਵਾਸਤੇ ਅਸੀਂ ਸਮੇਂ-ਸਮੇਂ ਤੇ ਹੋਰ ਜਿਹੜੀਆਂ ਭੈਣਾਂ ਹੁੰਦੀਆਂ ਨੇ ਉਹਨਾਂ ਕੋਲੋਂ ਸਵਾਲ ਦੇ ਜਵਾਬ ਜਿਹੜੇ ਲੈਂਦੇ ਰਹਿੰਦੇ ਹਾਂ। ਤੇ ਪਰ ਇੰਸਟੈਂਟ ਕਈ ਵਾਰੀ ਜਵਾਬ ਸਾਨੂੰ ਨਹੀਂ ਮਿਲਦਾ, ਕਿਉਂਕਿ ਬਹੁਤ ਸਾਰੇ ਚੈਨਲਸ ਹੈਗੇ ਨੇ, ਉਹਨਾਂ ਦੇ ਉੱਤੇ ਜਿਹੜੀਆਂ ਸਾਡੀਆਂ ਭੈਣਾਂ ਨੇ ਸਿਲਾਈ ਸਿਖਾਉਂਦੀਆਂ ਨੇ, ਤਾਂ ਉਹ ਕਈ ਵਾਰੀ ਬਿਜ਼ੀ ਹੁੰਦੀਆਂ ਨੇ ਤੇ ਜਵਾਬ ਨਹੀਂ ਦਿੰਦੀਆਂ। ਤੇ ਪਰ ਸਾਡੀ ਇਹ ਕੋਸ਼ਿਸ਼ ਅਸੀਂ ਹੁਣ ਇਹ ਆਰੰਭੀ ਹੈ ਕਿ ਲਾਈਵ ਹੋ ਕੇ ਅਸੀਂ ਤੁਹਾਡੇ ਜਿਹੜੇ ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੀਏ। ਸੰਡੇ ਨੂੰ ਕੋਸ਼ਿਸ਼ ਕਰਿਆ ਕਰਾਂਗੇ, ਚਾਰ ਵਜੇ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਵਿਹਲੀਆਂ ਹੁੰਦੀਆਂ ਨੇ, ਤੇ ਚਾਰ ਕੁ ਵਜੇ ਅਸੀਂ ਉਹਨਾਂ ਦੇ ਜਿਹੜੇ ਸਵਾਲਾਂ ਦੇ ਹਨਾ ਜਵਾਬ ਦੇਵਾਂਗੇ। ਕਈ ਵਾਰੀ ਜਿਹੜੇ ਨੇ ਉਹ ਜੁੜ ਰਹੇ ਨੇ ਤੇ ਪਰ ਫਿਰ ਜਿਹੜਾ ਹੈ ਮੈਨੂੰ ਲੱਗਦਾ ਆਫ ਹੋ ਜਾਂਦੇ ਨੇ। ਹੋ ਸਕਦਾ ਉਹਨਾਂ ਦੇ ਜਿਹੜੇ ਸਵਾਲ ਹੈ ਉਹ ਨਾ ਹੋਣ ਕੋਈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜੇ ਬਹੁਤ ਘੱਟ ਭੈਣਾਂ ਨੂੰ ਹਜੇ ਇਸ ਚੀਜ਼ ਦਾ ਪਤਾ ਲੱਗਿਆ ਕਿ ਚਾਰ ਵਜੇ ਅਸੀਂ Maahut creation boutique ਦੇ ਉੱਤੋਂ ਹਨਾ ਸਵਾਲਾਂ ਦੇ ਜਿਹੜੇ ਜਵਾਬ ਦੇਣ ਵਾਸਤੇ ਤੁਹਾਡੇ ਨਾਲ ਜਿਹੜਾ ਇਕੱਠਾ ਹੋਇਆ ਕਰਾਂਗੇ। ਪੰਦਰਾਂ ਕੁ ਮਿੰਟ ਵਾਸਤੇ ਅਸੀਂ ਹੁਣ ਜਿਹੜਾ ਆ ਉਹ ਤੁਹਾਡੇ ਨਾਲ ਹੋਵਾਂਗੇ ਇਕੱਠੇ, ਤੇ ਉਸ ਤੋਂ ਬਾਅਦ ਫਿਰ ਦੇਖਾਂਗੇ ਕਿ ਜੇ ਅਸੀਂ ਸੰਡੇ ਨੂੰ ਰਾਤ ਵੇਲੇ, ਕਿਉਂਕਿ ਖਾਣਾ ਬਣਾਉਣ ਤੋਂ ਬਾਅਦ ਕਈ ਵਾਰੀ ਭੈਣਾਂ ਜਿਹੜੀਆਂ ਨੇ ਉਹ ਵਿਹਲੀਆਂ ਹੋ ਜਾਂਦੀਆਂ ਨੇ, ਉਦੋਂ ਉਹਨਾਂ ਕੋਲ ਕੋਈ ਸਵਾਲ ਹੁੰਦੇ ਨੇ, ਤੇ ਜਾਂ ਜੇ ਤੁਸੀਂ ਰਿਸਪੌਂਸ ਦਵੋਗੇ ਉਸ ਹਿਸਾਬ ਨਾਲ ਹੀ ਅਸੀਂ ਜਿਹੜਾ ਹੈ ਅੱਗੇ ਦਾ ਸਫ਼ਰ ਹੈ ਉਹਨੂੰ ਜਾਰੀ ਰੱਖਾਂਗੇ। ਕਈ ਵਾਰੀ ਚਾਰ ਵਜੇ ਜਿਵੇਂ ਵਿਹਲੀਆਂ ਹੁੰਦੀਆਂ ਨੇ ਦੁਪਹਿਰ ਦੀ ਚਾਹ ਤੋਂ ਬਾਅਦ ਭੈਣਾਂ ਆਪਣੀਆਂ, ਤੇ ਉਹ ਆਪਣੇ ਨਾਲ ਜੁੜ ਸਕਦੀਆਂ ਨੇ। ਤੇ ਕਈ ਵਾਰੀ ਫਿਰ ਇਹ ਹੁੰਦਾ ਕਿ ਖਾਣੇ ਤੋਂ ਰਾਤ ਨੂੰ ਜਦੋਂ ਕੋਈ ਵਿਹਲਾ ਹੁੰਦਾ ਆ, ਜਾਂ ਉਦੋਂ ਭੈਣਾਂ ਆਪਣੀਆਂ ਜਿਹੜੀਆਂ ਨੇ ਸਿਲਾਈ ਕਰ ਰਹੀਆਂ ਹੁੰਦੀਆਂ ਨੇ ਹਨਾ, ਤਾਂ ਉਦੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਸਮੇਂ ਨੂੰ ਮੇਨਟੇਨ ਕਰਨ ਦੀ। ਸੋ ਹੌਲੀ ਹੌਲੀ ਆਪਾਂ ਦੇਖਾਂਗੇ ਕਿਸ ਤਰੀਕੇ ਨਾਲ ਆਪਣੀ ਜਿਹੜੀ ਸੈਟਿੰਗ ਬਹਿੰਦੀ ਆ, ਪਰ ਮੈਂ ਕੋਸ਼ਿਸ਼ ਕਰੂੰਗੀ ਵੀ ਆਪਾਂ ਜਿਹੜੇ ਸਵਾਲਾਂ ਦੇ ਜਿਹੜੇ ਜਵਾਬ ਆ ਤੁਹਾਡੇ ਹਨਾ ਦੇ ਸਕੀਏ, ਕਿਉਂਕਿ ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਜਿਹੜਾ ਸਿਲਾਈ ਦਾ ਕੰਮ ਹੈ ਉਹ ਕਰ ਵੀ ਰਹੀ ਹਾਂ, ਤੇ ਬੱਚਿਆਂ ਨੂੰ ਆਪਾਂ ਜਿਹੜੀ ਸਿਲਾਈ ਦੀ ਟ੍ਰੇਨਿੰਗ ਦੇ ਵੀ ਰਹੀ ਹਾਂ, ਤੇ ਬਹੁਤ ਸਾਰੇ ਬੱਚੇ ਆਪਣੇ ਕੋਲੋਂ ਜਿਹੜੀ ਸਿਲਾਈ ਆ ਉਹ ਸਿੱਖ ਕੇ ਗਏ ਹੋਏ ਨੇ।
ਭਵਾਨੀਗੜ੍ਹ ਡਿਸਟ੍ਰਿਕਟ, ਭਵਾਨੀਗੜ੍ਹ ਦੇ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਬੱਚੇ ਨੇ, ਉਹ ਆਪਣੇ ਕੋਲੋਂ ਜਿਹੜਾ ਸਿਲਾਈ ਹੈ ਉਹ ਸਿੱਖ ਕੇ ਗਏ ਹੋਏ ਨੇ ਤੇ ਉਹਨਾਂ ਦੇ ਜਿਹੜੇ ਸਿਲਾਈ ਦੇ ਐਕਸਪੀਰੀਅੰਸ ਨੇ, ਉਹਨਾਂ ਨੇ ਬਹੁਤ ਸੋਹਣੇ ਆਪਦੇ ਜਿਹੜੇ ਕੰਮ ਨੇ ਸਿਲਾਈ ਦੇ ਉਹ ਵਿੱਢੇ ਹੋਏ ਨੇ ਤੇ ਚਲਾ ਰਹੀਆਂ ਨੇ ਉਹ ਭੈਣਾਂ। ਤੇ ਕਾਫੀ ਸਾਲਾਂ ਤੋਂ ਆਪਾਂ ਜਿਹੜੀ ਸਿਲਾਈ ਦੀ ਟ੍ਰੇਨਿੰਗ ਆਪਣੀਆਂ ਭੈਣਾਂ ਨੂੰ ਉਹ ਦੇ ਰਹੇ ਹਾਂ। ਦੋ ਜਾਣੇ ਫੇਰ ਆਪਣੇ ਨਾਲ ਜੁੜੇ ਨੇ, ਕਈ ਵਾਰੀ ਆਫ ਹੋ ਜਾਂਦੇ ਨੇ, ਕਈ ਵਾਰੀ ਆਪਣੇ ਔਨ ਹੋ ਜਾਂਦੇ ਨੇ। ਕੋਈ ਸਵਾਲ ਜਿਹੜਾ ਹੈ ਆਪਾਂ ਨੂੰ ਹਜੇ ਤੱਕ ਨਹੀਂ ਮਿਲਿਆਗਾ ਤੇ ਪੰਦਰਾਂ ਮਿੰਟ ਵਾਸਤੇ ਆਪਾਂ ਜਿਹੜੀ ਇਹ ਵੀਡੀਓ ਆ ਲਾਈਵ ਰੱਖਾਂਗੇ, ਉਸ ਤੋਂ ਬਾਅਦ ਆਪਾਂ ਜਿਹੜੀ ਇਹ ਵੀਡੀਓ ਬੰਦ ਕਰ ਦਾਂਗੇ। ਸੋ ਮੇਨ ਚੀਜ਼ ਹਜੇ ਇਹ ਹੈ ਕਿ ਲੋਕਾਂ ਨੂੰ ਪਤਾ ਨਹੀਂਗਾ, ਭੈਣਾਂ ਨੂੰ ਪਤਾ ਨਹੀਂਗਾ, ਪਰ ਆਪਾਂ ਜਿਹੜੀ ਵੀਡੀਓ ਆ ਉਹ ਲਗਾਤਾਰ ਪਾਉਂਦੇ ਰਵਾਂਗੇ ਤੇ ਕਿਉਂਕਿ ਕਿਸੇ ਵੀ ਚੀਜ਼ ਨੂੰ ਜਿਹੜਾ ਹੈ ਉਹ ਸਮਾਂ ਲੱਗਦਾ ਆ, ਸੋਸ਼ਲ ਮੀਡੀਆ ਦੇ ਉੱਪਰ ਥੋੜਾ ਜਿਹਾ ਲੰਬਾ ਟਾਈਮ ਲੱਗ ਜਾਂਦਾ ਆ, ਪਰ ਸਾਡੀ ਇਹ ਕੋਸ਼ਿਸ਼ ਰਹੂਗੀ ਵੀ ਆਪਾਂ ਜਿਹੜਾ ਆ ਇਹਨੂੰ ਹੌਲੀ ਹੌਲੀ ਜਾਰੀ ਰੱਖ ਸਕੀਏ। ਸਮਾਂ ਸਾਡੇ ਕੋਲ ਵੀ ਕਈ ਵਾਰੀ ਘੱਟ ਹੁੰਦਾ ਆ ਤੇ ਪਰ ਜਿਸ ਦਿਨ ਵੀ ਅਸੀਂ ਲਾਈਵ ਹੋਣਾ ਹੋਇਆ ਕਰੂਗਾ, ਉਸ ਦਿਨ ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਵੀਡੀਓ ਅਸੀਂ ਜਿਹੜੀ ਆ ਸ਼ਾਰਟਸ ਦੇ ਵਿੱਚ ਪਾ ਦਿਆ ਕਰਾਂਗੇ ਤੇ ਸਾਡੀਆਂ ਭੈਣਾਂ ਨੂੰ ਜਿਹੜਾ ਆ ਹਨਾ ਉਹ ਪਤਾ ਲੱਗ ਜਿਆ ਕਰੂਗਾ। ਸੋ ਇੱਕ ਸਾਨੂੰ ਜਿਹੜਾ ਲਾਈਕ ਹੈ ਉਹ ਆ ਚੁੱਕਾ ਆ, ਹੌਸਲਾ ਅਫਜ਼ਾਈ ਜਿਹੜੀ ਸਾਡੀ ਆ ਉਹ ਹੋ ਚੁੱਕੀ ਹੋਈ ਹੈ। ਸੋ ਜਿਵੇਂ ਜਿਵੇਂ ਸਾਡਾ ਮੈਸੇਜ ਜਿਹੜਾ ਆ ਭੈਣਾਂ ਤੱਕ ਪਹੁੰਚੂਗਾ ਤੇ ਉਵੇਂ ਉਵੇਂ ਸਿਰਫ ਭੈਣਾਂ ਸਾਡੀਆਂ ਜਿਹੜੀਆਂ ਨੇ ਸਾਡੇ ਨਾਲ ਜੁੜਨਾ ਸ਼ੁਰੂ ਹੋ ਜਾਣਗੀਆਂ। ਫਿਰ ਮੈਨੂੰ ਲੱਗੂਗਾ ਜਦੋਂ ਭੈਣਾਂ ਜੁੜਨ ਲੱਗੀਆਂ ਨੇ, ਫਿਰ ਆਪਾਂ ਬਲੈਕ ਬੋਰਡ ਦੇ ਉੱਪਰ ਜਿਹੜੇ ਡਾਊਟਸ ਨੇ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਤੇ ਬਾਕੀ ਜਿਹੜੇ ਡਾਊਟਸ ਹੋਇਆ ਕਰਨਗੇ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਕਲੀਅਰ ਕਰਿਆ ਕਰਾਂਗੇ। ਤੇ ਅੱਜ ਮੈਨੂੰ ਲੱਗਦਾ ਹੈ ਕਿ ਚੌਦਾਂ ਬਾਈ ਹੋ ਚੁੱਕੇ ਹੋਏ ਨੇ ਤੇ ਤਿੰਨ ਜਣੇ ਆਪਣੇ ਨਾਲ ਜੁੜੇ ਨੇ, ਆਫ ਹੋ ਜਾਂਦੇ ਨੇ ਫਿਰ ਔਨ ਹੋ ਜਾਂਦੇ ਨੇ ਤੇ ਪਰ ਚਲੋ ਕੋਈ ਗੱਲ ਨਹੀਂ। ਤੇ ਪੰਦਰਾਂ ਕੁ ਮਿੰਟ ਦੀ ਜਿਹੜੀ ਵੀਡੀਓ ਆਪਾਂ ਬਣਾਵਾਂਗੇ, ਫਿਰ ਅੱਗੇ ਜਿਵੇਂ ਜੇ ਤਾਂ ਲੋਕ ਜੁੜਦੇ ਨੇ ਤਾਂ ਫਿਰ ਆਪਾਂ ਇਹਨੂੰ ਹੌਲੀ ਹੌਲੀ ਜਿਹੜਾ ਹੈ ਜਾਰੀ ਰੱਖ ਲਿਆ ਕਰਾਂਗੇ, ਕਿਉਂਕਿ ਸਿਲਾਈ ਨਾਲ ਸੰਬੰਧਿਤ ਸਾਡੀਆਂ ਭੈਣਾਂ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ ਤੇ ਉਹ ਘਰਾਂ ਦੇ ਵਿੱਚ ਸਿਲਾਈ ਕਰਦੇ ਹਨ। ਸਾਨੂੰ ਬਹੁਤ ਅੱਛਾ ਲੱਗਦਾ ਹੈ ਕਿ ਤੁਸੀਂ ਘਰਾਂ ਦੇ ਵਿੱਚ ਜਦੋਂ ਸਿਲਾਈ ਕਰਦੇ ਹੋ ਤਾਂ ਲੋਕ ਜਿਹੜੇ ਨੇ ਉਹ ਹੌਲੀ ਹੌਲੀ ਤੁਹਾਡੇ ਕੋਲੋਂ ਕੰਮ ਜਿਹੜਾ ਕਰਾਉਣਾ ਹੈ ਉਹ ਸ਼ੁਰੂ ਕਰ ਦਿੰਦੇ ਨੇ। ਕਿਸੇ ਵੀ ਚੀਜ਼ ਨੂੰ ਜਿਹੜਾ ਆ ਉਹ ਸਮਾਂ ਲੱਗਦਾ ਹੁੰਦਾ ਆ। ਸੋ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਭੈਣਾਂ ਕੋਸ਼ਿਸ਼ ਕਰਦੀਆਂ ਨੇ, ਬਹੁਤ ਸਾਰੀਆਂ ਭੈਣਾਂ ਮੇਰੀਆਂ ਬਹੁਤ ਵਧੀਆ ਸਿਲਾਈ ਕਰਦੀਆਂ ਵੀ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਨੇ ਨਵਾਂ ਸ਼ੁਰੂ ਕਰ ਰਹੀਆਂ ਨੇ। ਸੋ ਨਵੀਆਂ ਭੈਣਾਂ ਦੀ ਹੈਲਪ ਦੇ ਲਈ ਅਸੀਂ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ ਵੀ ਅਸੀਂ ਜੇ ਕੋਈ ਗੱਲ ਹੋਵੇ ਤਾਂ ਉਹਨਾਂ ਨੂੰ ਜਿਹੜੀ ਆ ਹਨਾ ਉਹ ਕਲੀਅਰ ਕਰ ਸਕੀਏ। ਕੁਝ ਲੋਕ ਜੁੜਦੇ ਨੇ, ਜੁੜ ਕੇ ਫਿਰ ਆਫ ਹੋ ਜਾਂਦੇ ਨੇ। ਸੋ ਅੱਜ ਦੀ ਆਪਣੀ ਵੀਡੀਓ ਇੰਨੀ ਕੁ ਹੈ। ਇਹ ਵੀਡੀਓ ਨੂੰ ਮੈਂ ਪਾਉਂਗੀ ਤਾਂ ਕਿ ਉੱਦਾਂ ਜਿਹੜੀ ਹੈ ਲੋਕਾਂ ਤੱਕ ਇਹ ਮੈਸੇਜ ਪਹੁੰਚ ਜਾਵੇ। ਸੋ ਇੱਥੇ ਹੀ ਆਪਾਂ ਜਿਹੜੀ ਹੈ ਅੱਜ ਦੀ ਵੀਡੀਓ ਨੂੰ ਖਤਮ ਕਰਾਂਗੇ। ਸਾ ਪੰਦਰਾਂ ਮਿੰਟ ਤੋਂ ਜਿਹੜਾ ਜ਼ਿਆਦਾ ਸਮਾਂ ਆਪਣਾ ਹਨਾ ਹੋ ਚੁੱਕਾ ਹੋਇਆ ਆ।
ਤੇ ਆਪਣੇ ਨਾਲ ਬਹੁਤੀਆਂ ਭੈਣਾਂ ਜਿਹੜੀਆਂ ਨੇ ਉਹ ਨਹੀਂ ਜੁੜੀਆਂ। ਸੋ ਕਿਉਂਕਿ ਮੈਸੇਜ ਹਜੇ ਨਹੀਂ ਪਹੁੰਚ, ਚੀਜ਼ ਹੁੰਦੀ ਹੈ ਕਿ ਕਿਸੇ ਤੱਕ ਮੈਸੇਜ ਪਹੁੰਚਣਾ, ਹਨਾ, ਜਦੋਂ ਤੱਕ ਆਪਣਾ ਗਰੋ ਨਹੀਂ ਹੁੰਦੀ ਗੀ ਗੱਲ, ਚੈਨਲ ਅੱਗੇ ਨਹੀਂ ਜਾਂਦਾਗਾ, ਲੋਕਾਂ ਤੱਕ ਜਿਹੜਾ ਨਹੀਂ ਪਹੁੰਚਦਾ ਵੀ ਆਪਾਂ ਲਾਈਵ ਹੋ ਰਹੇ ਹਾਂ, ਉਹਨਾਂ ਤੱਕ ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਜੁੜਦੇ ਨੇ ਜਿਨ੍ਹਾਂ ਦਾ ਸਵਾਲ ਨਹੀਂ ਹੁੰਦਾਗਾ। ਸੋ ਨੌ ਲੋਕ ਦੁਬਾਰਾ ਫਿਰ ਜੁੜ ਚੁੱਕੇ ਨੇ, ਪਰ ਸਵਾਲ ਕੋਈ ਵੀ ਨਹੀਂ ਹੈਗਾ ਅਜੇ ਤੱਕ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਆਫ ਕਰਾਂਗੇ। ਧੰਨਵਾਦ।